ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਫੌਜਾ ਸਰਾਰੀ ਐਮਐਲਏ ਫਿਰ ਫਸਦਾ ਨਜ਼ਰ ਆਉਂਦਾ, ਜਿਹਦੇ ਵਿੱਚ ਦੀਪਕ ਸ਼ਰਮਾ ਨੇ ਇੱਕ ਸਬੂਤ ਕੱਢ ਲਿਆਂਦੇ, ਜਿਹਦੇ ਵਿੱਚ ਪੰਜਾਹ ਕਰੋੜ ਦੇ ਇਹਦੇ ਉੱਤੇ ਇੱਕ ਦੋਸ਼ ਲੱਗਦੇ, ਪੰਜਾਹ ਕਰੋੜ ਦੀ ਠੱਗੀ ਮਾਰੀ ਇਹਨੇ। ਪਤਾ ਨਹੀਂ ਹਜੇ ਕਿੱਥੇ ਕਿੱਥੇ ਕਿੰਨੇ ਕੁ ਹੋਰ ਖੁਲਾਸੇ ਹੋਣਗੇ। ਤਾਂ ਪਹਿਲਾਂ ਆਪਾਂ ਇੱਕ ਵੀਡੀਓ ਸੁਣਾ ਦਈਏ ਤੁਹਾਨੂੰ, ਬਣੇ ਰਹੋ ਚੈਨਲ ਤੇ, ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਤਾਂ ਪਹਿਲਾਂ ਵੀਡੀਓ ਸੁਣੋ।
ਐਮਐਲਏ ਫੌਜਾ ਸਰਾਰੀ ਸਾਹਿਬ ਕੀ ਬੋਲਣਗੇ, ਕਿਉਂਕਿ ਦੀਪਕ ਸ਼ਰਮਾ ਨੇ ਦਾਅਵਾ ਕੀਤਾ ਕਿ ਇਹ ਤਾਂ ਸਬੂਤ ਕੱਢ ਲਿਆਏ ਨੇ, ਤੇ ਹੁਣ ਇਹਨਾਂ ਸਬੂਤਾਂ ਬਾਰੇ ਗੁਰੂ ਹਰਸਹਾਏ ਦੇ ਐਮਐਲਏ ਸਾਹਿਬ ਕੀ ਬੋਲਣਗੇ? ਪਿਛਲੇ ਦਿਨੀ ਦੀਪਕ ਸ਼ਰਮਾ ਹੋਰਾਂ ਨੇ ਇਹ ਦੋਸ਼ ਲਾਏ ਸੀ ਕਿ ਐਮਐਲਏ ਗੁਰੂ ਹਰਸਹਾਏ ਹਫਤਾ ਵਸੂਲੀ ਕਰਦੇ ਨੇ ਸਾਰੀਆਂ ਥਾਵਾਂ ਤੋਂ ਔਰ ਕਰੀਬ ਪੰਜਾਹ ਕਰੋੜ ਦੀ ਪ੍ਰਾਪਰਟੀ ਉਹਨਾਂ ਨੇ ਬਣਾਈ। ਜਦੋਂ ਅਸੀਂ ਲਾਈਵ ਸੱਚ ਟੀਵੀ ਤੇ ਮੈਂ ਐਮਐਲਏ ਫੌਜਾ ਸਰਾਰੀ ਸਾਹਿਬ ਹੋਰਾਂ ਦੀ ਇੰਟਰਵਿਊ ਕੀਤੀ ਹੈ, ਉਹਦੇ 'ਚ ਉਹਨਾਂ ਨੇ ਕਿਹਾ ਕਿ ਮੈਂ ਬਿਲਕੁਲ ਕੋਈ ਪ੍ਰਾਪਰਟੀ ਨਹੀਂ ਬਣਾਈ, ਇਹ ਸਭ ਝੂਠੀਆਂ ਗੱਲਾਂ ਨੇ, ਮੇਰੇ ਤੇ ਝੂਠੇ ਇਲਜ਼ਾਮ ਨੇ। ਤੇ ਅੱਜ ਦੀਪਕ ਸ਼ਰਮਾ ਹੋਰੀ ਹਾਜ਼ਰ ਹੋਏ ਨੇ, ਇਹਨਾਂ ਦਾ ਦਾਅਵਾ ਹੈ ਕਿ ਇਹਨਾਂ ਦੇ ਕੋਲ ਸਬੂਤ ਨੇ। ਸ਼ਰਮਾ ਸਾਹਿਬ, ਕੀ ਤੱਥ, ਕੀ ਸਬੂਤ ਨੇ ਜਿਹੜੇ ਦੋਸ਼ ਤੁਸੀਂ ਐਮਐਲਏ ਉੱਪਰ ਲਾਏ ਸੀ?
ਮੈਂ ਐਮਐਲਏ ਸਰਦਾਰ ਫੌਜਾ ਸਿੰਘ ਨੂੰ ਇੱਕ ਗੱਲ ਕਹਿ ਦਿਆਂ, ਜਿੱਦਾਂ ਕਿ ਮੇਰਾ ਨਾਮ ਹੀ ਦੀਪਕ ਸ਼ਰਮਾ ਹੈ ਤੇ ਮੈਂ ਜੋ ਕੰਮ ਕਰਦਾ ਪੱਕੇ ਪੈਰੀ ਕਰਦਾ, ਕੱਚੇ ਪੈਰੀ ਨਹੀਂ ਕਰਦਾ। ਮੇਰੇ ਕੋਲ ਸਬੂਤ ਸੀ ਤਾਂ ਹੀ ਮੈਂ ਰੌਲਾ ਪਾ ਰਿਹਾ ਸੀ ਕਿ ਤੂੰ ਪੰਜਾਹ ਕਰੋੜ ਦੀ ਠੱਗੀ ਮਾਰੀ ਹੈ, ਕਿਹਨਾਂ ਨਾਲ ਮਾਰੀ ਹੈ, ਤੈਨੂੰ ਸਾਰੇ ਨਾਮ ਦਿਆਂਗੇ, ਪਿੰਡਾਂ ਦੇ ਨਾਮ ਦਿਆਂਗੇ, ਪੂਰੇ ਵੇਰਵੇ ਸਹਿਤ ਦੱਸਾਂਗੇ ਕਿ ਤੂੰ ਉਹ ਸਾਰਾ ਕੁਝ ਕਿਵੇਂ ਕੀਤਾ, ਕਿਵੇਂ ਠੱਗੀ ਮਾਰੀ, ਕਿਵੇਂ ਲੁੱਟਿਆ ਤੇ ਕੁੱਟਿਆ।
ਹੂੰ
ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਤੂੰ ਜਿਹੜੀ ਇਨਵੈਸਟਮੈਂਟ ਕੀਤੀ ਹੈ ਉਹ ਪਹਿਲਾਂ ਮੈਂ ਉਹਦੀ ਜਾਣਕਾਰੀ ਦੇ ਦਿਆਂ ਤੇ ਉਸ ਤੋਂ ਬਾਅਦ ਦੱਸਾਂਗਾ ਕਿ ਪੈਸਾ ਲਿਆਂਦਾ ਕਿਵੇਂ ਹੈ ਤੇ ਆਇਆ ਕਿੱਥੋਂ ਹੈ।
ਹੂੰ
ਮੈਂ ਜ਼ਿਕਰ ਸਭ ਤੋਂ ਪਹਿਲਾਂ ਕਰਨਾ ਚਾਹੁੰਦਾ ਐਮਐਲਏ ਫੌਜਾ ਸਿੰਘ ਨੂੰ ਕਿ ਜਦੋਂ ਤੂੰ ਗੁਰੂ ਹਰਸਹਾਇ ਆਇਆ ਸੀ, ਕਹਿੰਦਾ ਹੁੰਦਾ ਸੀ ਦੋ ਮੇਰੇ ਕੋਲ ਸ਼ਰਟਾਂ, ਦੋ ਪੈਂਟਾਂ ਤੇ ਸੈਂਟਰੋ ਕਾਰ, ਕਿਰਾਇਆ ਦੇ ਜੋਗੇ ਪੈਸੇ ਨਹੀਂ ਸੀ ਹੁੰਦੇ। ਕਹਿੰਦਾ ਹੁੰਦਾ ਸੀਗਾ ਪਰਿਵਾਰ ਦਾ ਮੁਸ਼ਕਿਲ ਖਰਚਾ ਚੱਲਦਾ ਹੈ ਕਿਉਂਕਿ ਮੈਨੂੰ ਪੈਨਸ਼ਨ ਆਉਂਦੀ ਹੈ, ਉਹਦੇ ਨਾਲ ਹੀ ਸਾਰਾ ਮੈਂ ਸਿਸਟਮ ਚਲਾ ਰਿਹਾ।
ਉਹ ਤਾਂ ਅੱਜ ਵੀ ਇਹੀ ਦਾਅਵਾ ਕਰਦਾ ਐਮਐਲਏ, ਉਹ ਅੱਜ ਵੀ ਕਹਿੰਦਾ ਕਿ ਮੇਰੀ ਉਸੇ ਹਾਲਾਤ 'ਚ ਹੀ ਆ ਮੈਂ ਤਾਂ।
ਉਸੇ ਹਾਲਾਤ 'ਚ ਹੈ। ਤਾਂ ਜਦੋਂ ਇਹਨੇ ਕਾਗਜ਼ ਭਰੇ ਸੀ, ਸਟੇਟਮੈਂਟ ਦਿੱਤੀ ਸੀ, ਜਦੋਂ ਇਲੈਕਸ਼ਨ ਭਰਦੇ ਹਾਂ ਆਪਾਂ, ਠੀਕ ਹੈ, ਜਦੋਂ ਟਿਕਟ ਵਾਸਤੇ ਇਹਨੇ ਭਰਿਆ ਸਾਰਾ ਡਾਕੂਮੈਂਟ ਲਾਏ ਨਾਲ, ਕੀ ਲਾਏ ਸੀ ਕਾਗਜ਼ ਲਾਉਣੇ ਪੈਂਦੇ ਆ ਕਿ ਕੁੱਲ ਮੇਰੇ ਪਰਿਵਾਰ ਦੀ ਜਿਹੜੀ ਸੰਪਤੀ ਹੈ, ਮੇਰਾ ਬਠਿੰਡੇ ਵਾਲਾ ਘਰ, ਮੇਰੀ ਸੈਂਟਰੋ ਕਾਰ, ਜਿਹੜਾ ਕੋਈ ਸੋਨਾ, ਜਿਹੜਾ ਕੋਈ ਚਾਂਦੀ, ਜਿਹੜਾ ਇੱਥੇ ਪਿੰਡ ਵਾਲਾ ਘਰ ਆਣਾ ਪੰਜ ਗਰਾਈ ਦਾ, ਜਾਂ ਜਿਹੜੀ ਇੱਥੇ ਜਿਹੜੀ ਜ਼ਮੀਨ ਹੈ, ਇੱਥੇ ਜਿਹੜਾ ਘਰ ਹੈ, ਸਾਰਾ ਵੇਰਵਾ ਦਿੱਤਾ ਤੇ ਜਿਹੜੀ ਕੁੱਲ ਰਕਮ ਬਣਦੀ ਹੈ ਦੋ ਤੋਂ ਢਾਈ ਕਰੋੜ ਰੁਪਏ ਦੀ, ਠੀਕ ਹੈ ਜੀ।
ਹੂੰ
ਉਹ ਜਿਉਂਦਾ ਤਿਉਂ ਉਦਾਂ ਹੀ ਪਈ ਹੈ। ਤੇ ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਫੌਜਾ ਸਿੰਘ ਨੂੰ ਕਿ ਇਹ ਤੇਰਾ ਬਣਿਆ ਕਿੱਦਾਂ,
ਬਣਿਆ ਕੀ ਹੈ? ਉਹ ਤਾਂ ਕਹਿੰਦੇ ਕੁਝ ਨਹੀਂ ਬਣਾਇਆ ਮੈਂ।
ਬਣਿਆ ਕੀ? ਕੌਣ ਬਣਾਉਂਦਾ?
ਇਹ ਜਗ੍ਹਾ ਐਮਐਲਏ ਫੌਜਾ ਸਿੰਘ ਸਰਾਰੀ ਦੇ ਰਿਹਾਇਸ਼ ਦੇ ਬਿਲਕੁਲ ਨਾਲ ਜਿਹੜੀ ਮੇਨ ਰੋਡ ਹੈ, ਪੈਲਸ ਤੋਂ ਅੱਗੇ ਵਜੀਦਪੁਰ ਵਾਲੇ ਪਾਸੇ ਆਨੰਦ ਪਾਰਕ ਵਿਊ ਹੈ, ਆਨੰਦ ਪਾਰਕ ਵਿਊ ਹੈ, ਉੱਥੇ ਚੌਰਸ ਪਲਾਟ, ਉਹਦੀ ਭਰਤੀ ਜਿਹੜੀ ਹੈ ਡੇਢ ਸੌ ਟਰਾਲੀ ਪੈ ਚੁੱਕੀ ਹੈ, ਬਾਕੀ ਹਲੇ ਹੋਰ ਪੈ ਰਹੀ, ਉਹ ਵੀ ਵੰਗਾਰ 'ਚ। ਉਹ ਪਲਾਟ ਕਿੰਨਾ ਵੱਡਾ ਹੈ ਜੀ? ਇੱਕ ਸੌ ਤੇ ਵੀਹ ਮਰਲੇ ਦਾ ਪਲਾਟ ਹੈ, ਸੌਰੀ, ਇੱਕ ਸੌ ਦੋ ਮਰਲੇ ਦਾ ਪਲਾਟ ਹੈ। ਮੈਂ ਫਿਰ ਦੁਬਾਰਾ ਜ਼ਿਕਰ ਕਰਦੇ ਹਾਂ, ਪੰਜ ਕਨਾਲ ਦੋ ਮਰਲੇ ਦਾ ਪਲਾਟ ਹੈ, ਜਿੰਦਾ ਬਤੌਰ ਸਬੂਤ ਮੇਰੇ ਕੋਲ ਜਿਹੜਾ ਆਹ ਸਾਰਾ ਰਿਕਾਰਡ ਹੈ, ਜਿਹੜਾ ਇੰਤਕਾਲ ਚੜਿਆ ਉਹਦੀ ਡੇਟ ਵੀ ਮੈਂ ਦੇ ਦਿਆਂਗਾ, ਇੰਤਕਾਲ ਦਾ ਮੈਂ ਨੰਬਰ ਵੀ ਦੇ ਦਿੰਨਾ। ਇਹ ਜਗ੍ਹਾ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ, ਇੱਕ ਲੱਖ ਦੱਸ ਦੇ, ਇੱਕ ਲੱਖ ਸੱਤਰ ਹਜ਼ਾਰ ਮਰਲੇ ਦੇ ਹਿਸਾਬ ਨਾਲ ਇਹ ਜਗ੍ਹਾ ਲਈ ਜਿਹੜੀ ਮੈਂ ਦੱਸ ਰਿਹਾ।
ਇਹ ਕੀ ਹੈ? ਇਹ ਕੀ ਹੈ? ਦਿਖਾ ਦਿਓ ਸਾਡੇ ਕੈਮਰੇ 'ਤੇ। ਹੂੰ
ਔਰ ਇਹ ਰਕਮ ਕੁੱਲ ਜਿਹੜੀ ਬਣਦੀ ਹੈ ਇੱਕ ਸੌ ਦੋ ਮਰਲੇ ਦੇ ਹਿਸਾਬ ਨਾਲ ਕਰੀਬਨ ਇਹ ਪੌਣੇ ਦੋ ਕਰੋੜ ਰੁਪਏ ਦੀ ਜਗ੍ਹਾ ਬਣਦੀ ਹੈ। ਔਰ ਜਿਹੜੀ ਉੱਪਰ ਭਰਤੀ ਪਾਈ ਜਾ ਰਹੀ ਉਹ ਲਹਿਦਾ। ਪਹਿਲਾਂ ਮੈਂ ਇਹਦੇ ਤੇ ਆਉਣਾ, ਬਾਕੀ ਬਾਅਦ ਚ ਦੱਸਦਾ। ਇਹ ਜੀ ਇੰਤਕਾਲ ਨੰਬਰ, ਇਹ ਇਹ ਜਿਹੜਾ ਇਹ ਇਹ ਮੈਂ ਦੱਸ, ਇਹ ਇੰਤਕਾਲ ਹੈ ਜੀ ਜਿਹੜਾ ਪ੍ਰਾਪਰਟੀ ਦਾ ਰਜਿਸਟਰੀ ਤੋਂ ਬਾਅਦ ਇੰਤਕਾਲ ਚੜ੍ਹਦਾ।
ਆ ਹੈ ਕੀ? ਆ ਕੈਮਰੇ ਤੇ, ਸਾਡੇ ਕੈਮਰੇ ਤੇ ਦਿਖਾਓ, ਇਹ ਹੈ ਕੀ ਚੀਜ਼ ਹੈ?
ਹਾਂਜੀ, ਇਹ ਜੋ ਦੀਪਕ ਸ਼ਰਮਾ ਦੇ ਇਹਨਾਂ ਤੇ ਇੱਕ ਇਲਜ਼ਾਮ ਲੱਗਿਆ ਵੀ ਇਹਨੇ ਪੰਜਾਹ ਕਰੋੜ ਦੀ ਠੱਗੀ ਮਾਰੀ ਹੈ, ਤੇ ਜਿਹੜੇ ਵਿੱਚ ਇਹ ਕਹਿੰਦੇ ਆ ਵੀ ਮੇਰਾ ਤਾਂ ਸਿਰਫ ਇੱਕ ਜਿਹੜੀ ਪੈਨਸ਼ਨ ਆਉਂਦੀ ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ। ਪਰ ਜਿਹੜੇ ਹੁਣ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਇਹਦੇ ਵਿੱਚ, ਜਿਹੜਾ ਇਹਦਾ ਆਪਾਂ ਕਹਿ ਦਈਏ ਇੰਤਕਾਲ ਹੁੰਦਾ ਵੀ ਉਹਦੇ ਤੇ ਪ੍ਰੂਫ ਹੁੰਦਾ ਸਾਰਾ ਆਪਣੀ ਵੀ ਇੰਨੀ ਕੁ ਮੇਰੇ ਕੋਲੇ ਜਾਇਦਾਦ ਆ ਤੇ ਇੰਨਾ ਕੁ ਮੇਰੇ ਕੋਲ ਪ੍ਰਾਪਰਟੀ ਆ, ਤੇ ਇਹਦੇ ਸਭ ਕੁਝ ਇਹ ਜੋ ਇਹਦਾ ਕਹਿਣਾ ਇਹ ਹੈਗਾ ਐਮ ਐਲ ਏ ਦਾ ਫੌਜਾ ਸਰਾਰੀ ਆ ਵੀ ਮੇਰਾ ਸਿਰਫ ਜਿਹੜੀ ਮੈਨੂੰ ਪੈਨਸ਼ਨ ਆਉਂਦੀ ਆ ਉਹਦੇ ਤੇ ਮੇਰਾ ਘਰ-ਬਾਰ ਚੱਲਦਾ। ਤੇ ਪਰ ਜਿਹੜਾ ਹੁਣ ਦੀਪਕ ਸ਼ਰਮਾ ਬਹੁਤ ਵੱਡੇ ਸਬੂਤ ਕੱਢ ਲਿਆ, ਜਿਹੜੇ ਹੁਣ ਕਾਗਜ਼ ਦਿਖਾਈ ਜਾਂਦਾ ਵੀ ਇਹਨੇ ਇੱਥੇ ਇੱਥੇ ਆਹ ਲੋਕਾਂ ਤੋਂ ਇੰਨੇ ਰੁਪਈਏ ਲੈਤੇ ਆ, ਕਰੋੜਾਂ ਰੁਪਈਏ ਨੇ ਪੰਜਾਹ ਕਰੋੜ ਦੀ ਠੱਗੀ ਮਾਰੀ ਹੈ ਲੋਕਾਂ ਨਾਲ। ਤਾਂ ਇਹ ਬਹੁਤ ਹੋਰ ਵੀ ਵੀਡੀਓ 'ਚ ਖੁਲਾਸੇ ਹੋਏ ਆ। ਤੇ ਪਰ ਜਿਹੜੀ ਇੰਟਰਵਿਊ ਪਿਛਲੇ ਦਿਨ ਪਰਸੋਂ ਦੀ ਇੰਟਰਵਿਊ ਸੀ, ਮੇਰੇ ਚੈਨਲ ਤੇ ਵੀ ਆਓ, ਤੇ ਉਹਦੇ ਵਿੱਚ ਕੀ ਕਹਿਣਾ ਸੀ ਇਹਨਾਂ ਦਾ ਆਪਣੇ ਬੰਨਿਓ ਵੀ ਸਿਰਫ ਮੇਰਾ ਤਾਂ ਇੱਕ ਘਰ ਦਾ ਗੁਜ਼ਾਰਾ ਚੱਲ ਰਿਹਾ, ਇੱਕ ਪੈਨਸ਼ਨ ਆਉਂਦੀ ਹੈ ਜਿਹੜੀ ਉਹਦੇ ਕਰਕੇ ਮੈਂ ਕਿਸੇ ਨਾਲ ਠੱਗੀ ਨਹੀਂ ਮਾਰੀ। ਪਹਿਲੇ ਨੰਬਰ ਤੇ ਜਿਹੜਾ ਕੋਈ ਦਸ ਲੱਖ ਰੁਪਈਆ ਜਾਂ ਪੰਦਰਾਂ ਲੱਖ ਰੁਪਈਆ ਜਿਹੜਾ ਜਸ਼ਨ ਬਾਵਾ ਤੋਂ ਲਿਆ ਉਹ ਮੈਂ ਨਹੀਂ ਲੈਤਾ, ਉਹ ਕੋਈ ਹੋਰ ਸਾਡਾ ਐਮ ਐਲ ਏ ਹੋਰ ਵਰਕਰ ਪਾਰਟੀ ਦੇ ਵਿੱਚੋਂ ਹੀ, ਆਮ ਆਦਮੀ ਪਾਰਟੀ ਦਾ, ਇਹਨੇ ਦੱਸਿਆ ਵੀ ਉਹ ਉਹਦਾ ਨਾਮ ਵੀ ਲਿਆ ਸੀ। ਤੇ ਪਰ ਆਪਣੇ ਬੰਨੀ ਕੋਈ ਗੱਲ ਨਹੀਂ, ਇਹਨੇ ਕਿਹਾ ਵੀ ਆਪਣੇ ਬੰਨੀ ਉਹ ਕਿਹਾ ਵੀ ਮੈਂ ਬੇਕਸੂਰ ਹਾਂ, ਮੈਂ ਤਾਂ ਸਿਰਫ ਮੇਰੇ ਤੇ ਤਾਂ ਇਲਜ਼ਾਮ ਲਾਏ ਜਾਂਦੇ ਆ। ਹੁਣ ਇਹ ਕਹਿਣਾ ਫੌਜਾ ਸਿੰਘ ਸਰਾਰੀ ਦਾ। ਤੇ ਜਿਵੇਂ ਗੱਲ ਕਰੀਏ ਆਪਾਂ ਲਾਡੀ ਸਿੰਘ, ਜਿਹੜਾ ਉਹਨਾਂ ਬਚਿੱਤਰ ਸਿੰਘ ਲਾਡੀ ਹੈ ਜੋ ਇਹਨਾਂ ਦੇ ਪੀਏ, ਤੇ ਜਿਹੜਾ ਫੌਜਾ ਸਿੰਘ ਸਰਾਰੀ ਹੈ, ਇਹਨਾਂ ਤੇ ਦੋਸ਼ ਲੱਗਦੇ ਆ, ਕਿਉਂਕਿ ਇੱਕ ਜਿਹੜਾ ਜਸ਼ਨ ਬਾਵਾ ਇਹ ਲੀਡਰੀ ਦੇ ਚੱਕਰ ਦੇ ਵਿੱਚ, ਇੱਕ ਸਰਪੰਚੀ ਦੇ ਚੱਕਰ ਵਿੱਚ ਆਪਣੀ ਹੀ ਹੱਤਿਆ ਕਰ ਲੈਂਦਾ ਆਪਣੇ ਪਿਤਾ ਸਾਹਮਣੇ, ਤਾਂ ਉਹ ਘੜੀ ਦੇਖਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ ਇੱਕ ਪਿਤਾ ਨੂੰ।
ਜਿਵੇਂ ਉਸ ਪਿਓ ਦਾ ਕਹਿਣਾ ਸੀ, ਉਹਦਾ ਜਿਹੜਾ ਪਿਤਾ ਕੀ ਜਸ਼ਨ ਬਾਵਾ ਦੇ, ਉਹਦਾ ਇਹ ਕਹਿਣਾ ਸੀ ਵੀ ਜਦੋਂ ਇਹ ਸਰਪੰਚੀ ਜਿਸ ਦਿਨ ਲੈਣੀ ਸੀ ਉਸ ਦਿਨ ਇਹਦੇ ਨਾਲ ਗੱਲ ਹੁੰਦੀ ਆ ਫੌਜਾ ਸਿੰਘ ਸਰਾਰੀ ਨਾਲ, ਤੇ ਇਹ ਵੀਹ ਲੱਖ ਰੁਪਈਆ ਮੰਗਦੇ ਆ। ਤੇ ਉਹ ਨੌਜਵਾਨ ਘਰੇ ਗੱਲ ਕਰਦਾ ਜਸ਼ਨ ਬਾਵਾ ਜਿਹੜੇ ਨੇ ਆਪਣੇ ਗੋਲੀ ਮਾਰੀ ਹੈਗੀ, ਆਪਣੀ ਹੱਤਿਆ ਕੀਤੀ ਆ। ਤਾਂ ਇਹਦਾ ਪਿਤਾ ਕੀ ਕਹਿੰਦਾ ਵੀ ਨਹੀਂ, ਤੂੰ ਆਪਣੀਆਂ ਖੇਡਾਂ 'ਚ ਧਿਆਨ ਦੇ, ਤੂੰ ਵਧੀਆ ਚੰਗਾ ਵਧੀਆ ਖੇਡਦਾ, ਇਹ ਲੀਡਰਾਂ 'ਚ ਨਾ ਵੜ, ਤੂੰ ਸਰਪੰਚੀਆਂ ਤੋਂ ਕੀ ਲੈਣਾ, ਆਪਣਾ ਕੰਮ ਕਰ। ਕਹਿੰਦਾ ਨਹੀਂ ਵੀ ਡੈਡੀ, ਮੈਂ ਇੱਕ ਆਪਣੇ ਪਿੰਡ ਦਾ ਕੰਮ ਕਰਵਾਉਣਾ ਚਾਹੁੰਦਾ ਵੀ ਮੈਨੂੰ ਵੀ ਐ ਸਕੂਨ ਜਿਹਾ ਹੋਵੇ ਵੀ ਸਾਡੇ ਪਿੰਡ ਦਾ ਮੈਂ ਕੰਮ ਕਰਾਇਆ, ਮੈਨੂੰ ਸ਼ੌਂਕ ਆ। ਵੀ ਉਹ ਪੈਸੇ ਮੰਗਦੇ ਆ, ਸਰਪੰਚ ਬਣਾ ਦੇਣਗੇ, ਵੀਹ ਲੱਖ ਰੁਪਈਆ ਮੰਗਦੇ ਆ। ਤਾਂ ਉਹਦੇ ਪਿਓ ਨੇ ਕਿਹਾ ਵੀ ਚਲੋ ਕਰਦੇ ਆ ਕੋਈ। ਫਿਰ ਇਹਨਾਂ ਨੇ ਪੈਸੇ ਵੀ ਦਿੱਤੇ। ਉਦੋਂ ਬਾਅਦ ਜਿਸ ਦਿਨ ਮਰਨ ਤੋਂ ਪਹਿਲਾਂ ਦੋ ਲੱਖ ਉਦੋਂ ਮੰਗਿਆ, ਪੰਦਰਾਂ ਲੱਖ ਪਹਿਲਾਂ ਮੰਗਿਆ। ਤਾਂ ਇਹ ਚੱਕਰ ਦੇ ਵਿੱਚ ਚਾਹੇ ਤਾਂ ਆਪਾਂ ਕਹਿ ਦਈਏ ਵੀ ਟੈਨਸ਼ਨ ਕਾਰਨ ਲਾ ਲਓ, ਕੁਛ ਵੀ ਲਾ ਲਓ, ਕੋਈ ਵਜ੍ਹਾ ਤਾਂ ਬਣੀ ਆ ਜਿਹਦੇ ਦੋਸ਼ ਇਹਨਾਂ 'ਤੇ ਲੱਗਿਆ ਵੀ ਇਹਨਾਂ ਦੀ ਵਜ੍ਹਾ ਨਾਲ ਜਸ ਜਿਹੜਾ ਜਸ਼ਨ ਬਾਵਾ ਉਹਦੀ ਜੋ ਹੱਤਿਆ ਹੁੰਦੀ ਹੈ ਗੋਲੀ ਮਾਰ ਕੇ ਆਪਣੇ ਹੀ ਪਿਤਾ ਸਾਹਮਣੇ। ਤਾਂ ਹੁਣ ਸਾਡੇ ਪੰਜਾਬ ਦੇ ਲੋਕ ਇਹਨਾਂ ਜਿਹੜੀਆਂ ਇਹ ਪਾਰਟੀਆਂ, ਖੁਦ ਇਹਨਾਂ ਦੇ ਵਰਕਰ ਆਮ ਆਦਮੀ ਪਾਰਟੀ ਦੇ ਇਹਨਾਂ ਦੇ ਖਿਲਾਫ ਧਰਨੇ ਲੱਗ ਰਹੇ। ਤੁਸੀਂ ਦੇਖੇ ਹੀ ਆ ਦਿੱਲੀ, ਲੁਧਿਆਣਾ, ਲੁਧਿਆਣਾ ਵਿੱਚ ਵੀ ਦੇਖਿਆ ਤੁਸੀਂ ਤੇ ਬਠਿੰਡੇ ਵੀ ਦੇਖਿਆ, ਬਹੁਤ ਜ਼ਿਆਦਾ ਇਹਨਾਂ ਦੇ ਖਿਲਾਫ ਧਰਨੇ ਲੱਗਣੇ ਸ਼ੁਰੂ ਹੋ ਰਹੇ ਆ ਜਦੋਂ ਦੀ ਇਹ ਆਮ ਆਦਮੀ ਪਾਰਟੀ ਆਈ ਹੈ। ਤੇ ਪਰ ਜਿਹੜੇ ਇਹਨਾਂ ਦੇ ਜਿੰਨੇ ਐਮ ਐਲ ਏ ਆ, ਸਾਰਿਆਂ ਦੀਆਂ ਕਰਤੂਤਾਂ ਸਾਹਮਣੇ ਆਈਆਂ ਹੌਲੀ ਹੌਲੀ। ਜਿਹੜਾ ਬਲਕਾਰ ਸਿੱਧੂ ਇੱਕ ਸਿੰਗਰ ਆ, ਉਹ ਵੀ ਇਹਨਾਂ ਦਾ ਐਮ ਐਲ ਏ ਬਲਕਾਰ ਸਿੱਧੂ। ਤਾਂ ਜਿਹੜਾ ਉਹ ਰਾਮਪੁਰੇ ਤੇ ਵਿੱਚ ਤੁਸੀਂ ਦੇਖੀਏ, ਰਾਮਪੁਰੇ ਦੇ ਵਿੱਚ ਰਹਿਣ ਵਾਲਾ, ਉੱਥੋਂ ਜਿੱਤਿਆ ਸੀ ਜੋ, ਤੇ ਉਹ ਉਹਦੇ ਵੀ ਬਹੁਤ ਵੱਡੇ ਖੁਲਾਸੇ ਹੋਏ। ਉਹਨੇ ਇੱਕ ਗਲਤ ਗੱਲ ਕਹਿਤੀ ਸੀ ਜਿਹੜੀਆਂ ਕਿ ਸਾਡੀਆਂ ਮਾਵਾਂ ਭੈਣਾਂ ਵਾਸਤੇ। ਕੀ ਕਿਹਾ ਸੀ ਉਹਨੇ? ਕਹਿੰਦੇ ਸੀ ਵੀ ਸਾਡੇ ਕੋਲੇ ਆਪਦੀਆਂ ਤੀਵੀਆਂ ਛੱਡ ਜਾਂਦੇ ਜਦੋਂ ਵੋਟਾਂ ਸਮਾਂ ਆਉਂਦਾ ਪਕੌੜੇ ਖਾਣ ਵਾਸਤੇ। ਇਹੋ ਜਿਹਾ ਕੁਝ ਉਹ ਕਰਿਆ ਸੀ ਤੇ ਉਹ ਆਡੀਓ ਵਾਇਰਲ ਹੋਈ ਸੀ ਲੋਕ ਵਾਏ ਟੀਵੀ ਚੈਨਲ, ਮਨਿੰਦਰ ਸਿੱਧੂ ਪੱਤਰਕਾਰ ਜੋ ਅਕਸਰ ਲੋਕਾਂ ਦੇ ਖੁਲਾਸੇ ਕਰਦੇ ਆਏ ਆ, ਸੱਚਾਈ ਪੇਸ਼ ਕਰਦੇ ਆਏ ਆ। ਤਾਂ ਉਦੋਂ ਉਹਨਾਂ ਨੇ ਪਰਚਾ ਕਰਾਇਆ ਸੀ ਇੱਕ ਪੱਤਰਕਾਰ ਤੇ ਤੇ ਪਰ ਉਦੋਂ ਹੁੰਦਾ ਕੀ ਆ, ਫਿਰ ਆਪ ਨੂੰ ਉਹ ਪਰਚਾ ਵਾਪਸ ਲੈਣਾ ਪੈਂਦਾ, ਗਲਤੀ ਵੀ ਮੰਨਣੀ ਪੈਂਦੀ ਹੈ, ਕਿਉਂਕਿ ਸਾਡੇ ਪੰਜਾਬ ਦੇ ਲੋਕ ਸਾਰੇ ਹੱਕ 'ਚ ਖੜ੍ਹ ਗਏ ਸੀ। ਮਨਿੰਦਰ ਸਿੱਧੂ ਪੱਤਰਕਾਰ ਇੱਕ ਇਹੋ ਜਿਹਾ ਨਾ ਹੀ ਝੂਠੀ ਗੱਲ ਪਾਵੇ, ਜੋ ਸੱਚ ਆ ਉਹ ਪੇਸ਼ ਕਰਦਾ, ਤਾਂ ਉਹ ਹੋਣਾ ਵੀ ਚਾਹੀਦਾ। ਤਾਂ ਹੁਣ ਜਿਹੜਾ ਇਹ ਇੱਕ ਹੋਰ ਐਮ ਐਲ ਏ ਤੁਸੀਂ ਦੇਖੀ ਜਾਂਦੇ ਹੋ, ਤਾਂ ਫੌਜਾ ਸਿੰਘ ਸਰਾਰੀ ਤੇ ਜਿਹੜਾ ਉਹਨਾਂ ਦਾ ਇੱਕ ਪੀਏ ਬਚਿੱਤਰ ਸਿੰਘ ਲਾਡੀ, ਹੁਣ ਇਹ ਫਸਦੇ ਨਜ਼ਰ ਆਉਂਦੇ ਆ। ਤੇ ਜਿਹੜੇ ਅੱਜ ਦੇ ਖੁਲਾਸੇ ਤੁਸੀਂ ਸੁਣੀ ਲਏ, ਦੀਪਕ ਸਿੰਘ ਦੀਪਕ ਸ਼ਰਮਾ ਜੋ ਇਹਨਾਂ ਨੇ ਇੱਕ ਸਬੂਤ ਰੱਖਿਆ ਵੀ ਇਹਦਾ ਕਹਿਣਾ ਇਹ ਆ ਵੀ ਜਿਹੜਾ ਪੱਤਰਕਾਰ ਉਹਨੇ ਕੀ ਕਿਹਾ ਉਹਨੇ ਵੀ ਸਿਰਫ ਮੇਰਾ ਤਾਂ ਇੱਕ ਘਰ ਦਾ ਗੁਜ਼ਾਰਾ ਚੱਲਦਾ, ਜਿਹਦੇ ਵਿੱਚ ਮੇਰੀ ਪੈਨਸ਼ਨ ਦੇ ਨਾਲ ਮੈਂ ਇੱਕ ਟਾਈਮ ਪਾਸ ਹੁੰਦਾ ਸਾਡਾ, ਇਹਦੇ ਵਿੱਚ ਮੈਂ ਕੋਈ ਠੱਗੀ ਨਹੀਂ ਮਾਰੀ ਕਿਸੇ ਤੋਂ, ਮੈਂ ਕੋ ਕੋਈ ਕਰੋੜ ਰੁਪਈਏ ਨਹੀਂ ਲਏ ਗਏ। ਪਰ ਜਿਹੜੇ ਇਹ ਸਬੂਤ ਦੱਸਦੇ ਆ ਵੀ ਇਹ ਪੰਜਾਹ ਕਰੋੜ ਦੀ ਇਹਨੇ ਠੱਗੀ ਮਾਰੀ। ਇਹ ਮੇਰਾ ਕਹਿਣਾ ਨਹੀਂ, ਇਹ ਜੋ ਦੀਪਕ ਸ਼ਰਮਾ ਦਾ ਕਹਿਣਾ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਤੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।